ਦੋਸਤੋ, ਆ ਬੱਚੇ ਦੀ ਨਾ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਹਰ ਇੱਕ ਜੋ ਵੀ ਕਾਵੜ ਲੈਣ ਦੇ ਲਈ ਸ਼ਰਧਾਲੂ ਜਾਂਦੇ ਨੇ ਤੇ ਉਹਨਾਂ ਦੀ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੁੰਦੀ ਹੈ। ਆਹ ਵੀਡੀਓ ਦੇ ਵਿੱਚ ਤੁਸੀਂ ਬੱਚਿਆਂ ਨੂੰ ਦੇਖ ਸਕਦੇ ਹੋ। ਬੱਚਾ ਦੇਖੋ ਕਾਵੜ ਨਾਲ ਤੁਰ ਕੇ ਲੈ ਕੇ ਆਇਆ ਤੇ ਬੱਚੇ ਨੂੰ ਜਦੋਂ ਪੁੱਛਿਆ ਗਿਆ ਰੋਕ ਕੇ ਵੀ ਤੂੰ ਕਾਵੜ ਲੈਣ ਗਿਆ ਤੇ ਵੀ ਕਿਹਦੇ ਲਈ ਲੈਣ ਗਿਆ, ਤੇ ਬੱਚੇ ਨੇ ਜੋ ਜਵਾਬ ਦਿੱਤਾ ਤੇ ਬੱਚੇ ਦਾ ਜਵਾਬ ਸੁਣ ਕੇ ਨਾ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਣਾ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦਾ ਕਹਿਣਾ ਕਿ ਮੇਰਾ ਪਿਤਾ ਨਾ ਦਾਰੂ ਬਹੁਤ ਜ਼ਿਆਦਾ ਪੀਂਦਾ ਹੈ, ਦਾਰੂ ਪੀ ਕੇ ਨਸ਼ਾ ਕਰਦਾ ਤੇ ਨਸ਼ਾ ਕਰਕੇ ਸਾਨੂੰ ਖਰਾਬ ਕਰਦਾ, ਘਰ ਦੇ ਵਿੱਚ ਤੰਗ ਕਰਦਾ ਤੇ ਇਸ ਲਈ ਮੈਂ ਮੰਨਤ ਮੰਗੀ ਸੀ ਵੀ ਜੇ ਮੇਰਾ ਪਿਤਾ ਦਾਰੂ ਪੀਣੀ ਛੱਡ ਦੇਵੇ ਤੇ ਮੈਂ ਕਾਵੜ ਲੈ ਕੇ ਆਵਾਂਗਾ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਦੇਖੋ, ਬੱਚਾ ਨਾ ਆਪਣੇ ਪਿਤਾ ਦੇ ਲਈ ਕਾਵੜ ਲੈ ਕੇ ਆਇਆ ਕਿ ਮੈਂ ਇਹ ਸੁੱਖ ਸੁੱਖੀ ਆ ਕਿ ਮੇਰਾ ਪਿਤਾ ਦਾਰੂ ਪੀਣੀ ਛੱਡ ਦੇਵੇ। ਬਾਕੀ ਦੋਸਤੋ, ਇਸ ਬੱਚੇ ਦੇ ਲਈ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਅੱਗੇ ਤੁਸੀਂ ਇੱਕ ਵਾਰ ਪੂਰੀ ਵੀਡੀਓ ਜ਼ਰੂਰ ਦੇਖੋ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
माता पिता के लिए क्या मांगा भोले बाबा से?
मेरे पापा दारू पीने छोड़ दे।
अच्छा, आपके पापा दारू पीते हैं, तो दारू पी करके बड़ा कलेश करते हैं घर में फिर तो।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਦੱਸਿਓ ਜ਼ਰੂਰ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।